ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ, ਚਵਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਵੱਡਿਆਂ ਭਾਗਾਂ ਵਾਲੇ ਹੋ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ, ਧੰਨ ਧੰਨ ਬਾਬਾ ਬਿਧੀ ਚੰਦ ਜੀਆਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਖਾਲਸਾ ਦਰਬਾਰ ਵਿਖੇ ਪਹੁੰਚ ਕਰਕੇ ਆਪ ਜੀ ਸਤ ਸੰਗਤ ਦੀਆਂ ਘੜੀਆਂ ਨੂੰ ਪ੍ਰਾਪਤ ਕਰ ਰਹੇ ਹੋ। ਸਤਿਗੁਰ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਸਵੇਰ ਤੋਂ ਹੀ ਸੁੰਦਰ ਦੀਵਾਨ ਸਜਾਏ ਗਏ, ਜੋ ਕਿ ਆਪ ਜੀਆਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਕਿ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਹਨ ਕਿ ਅੱਜ ਦੇ ਦਿਨ ਸਤਿਗੁਰੂ ਮਹਾਰਾਜ ਜੀਆਂ ਨੇ ਸ੍ਰੀ ਆਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਨੂੰ ਛੱਡਣਾ ਕੀਤਾ। ਉਹਦੇ ਸੰਬੰਧ ਵਿੱਚ ਸਮੂਹ ਸੰਗਤਾਂ ਦੇ ਸੰਯੋਗ ਦੇ ਨਾਲ ਗੁਰਮੁਖ ਜਨਾਂ ਨੇ ਮਿਲ ਕਰਕੇ ਸੁਖਮਨੀ ਸਾਹਿਬ ਜੀ ਦੇ ਜਾਪ ਉਪਰੰਤ ਜੋ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਹਿਜ ਪਾਠ ਚੱਲ ਰਹੇ ਹਨ, Gurbani ਆਪ ਜੀ ਨੇ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਕੀਤਾ ਹੈ। ਆਹੋ ਭਾਈ, ਕੁਝ ਸਮੇਂ ਵਾਸਤੇ ਜੋ ਇਤਿਹਾਸਕ ਵਿਚਾਰਾਂ ਹਨ ਉਹ ਸਰਵਣ ਕਰਕੇ ਆਪਾਂ ਲਾਹਾ ਪ੍ਰਾਪਤ ਕਰਨਾ ਕਰੀਏ। ਸਤਿਗੁਰੂ ਮਹਾਰਾਜ ਜੀ ਨੇ ਅੱਜ ਦਿਨ ਸ੍ਰੀ ਆਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਣਾ ਕੀਤਾ। ਕਿਉਂ ਛੱਡਿਆ, ਕਾਰਨ ਕੀ ਬਣਿਆ, ਆ ਥੋੜ੍ਹਾ ਜਿਹਾ ਵਿਸ਼ਾ ਨੂੰ ਜਾ ਕਰਕੇ ਆਪਾਂ ਵਿਚਾਰ ਕਰੀਏ। ਕਿਉਂਕਿ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਜੋ ਪਵਿੱਤਰ ਸ੍ਰੀ ਆਨੰਦਪੁਰ ਸਾਹਿਬ ਦੀ ਨਗਰੀ ਨੂੰ ਵਸਾਉਣਾ ਕੀਤਾ ਸੀ। ਫਿਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਇਸ ਨੂੰ ਭਾਗ ਲਾਏ, ਆਪਣੇ ਮੁਬਾਰਕ ਚਰਨ ਪਾ ਕਰਕੇ ਇੱਥੇ ਸਤਿਗੁਰੂ ਮਹਾਰਾਜ ਜੀ ਨੇ ਪਵਿੱਤਰ ਸਥਾਨਾਂ ਦੀ ਸਥਾਪਨਾ ਕਰਨਾ ਕੀਤੀ। ਇਹ ਪਹਾੜੀ ਇਲਾਕਾ ਸੀ ਸ੍ਰੀ ਆਨੰਦਪੁਰ ਸਾਹਿਬ ਦਾ ਜਿਹੜਾ ਸ਼ਹਿਰ ਹੈ, ਪਹਾੜੀਆਂ ਦਾ ਰਾਜ ਸੀ, ਬਾਈ ਧਾਰ ਦੇ ਰਾਜੇ ਸਨ ਤੇ ਇਹਨਾਂ ਸਾਰਿਆਂ ਦਾ ਜਿਹੜਾ ਮੁਖੀਆ ਸੀ ਉਹ ਭੀਮ ਚੰਦ ਸੀ।
ਤੇ ਬਾਈ ਧਾਰੀਆਂ ਦੇ ਰਾਜ ਦੇ ਵਿੱਚ ਇਹ ਉਹਨਾਂ ਦਾ ਹੁਕਮ ਸੀ, ਉਹਨਾਂ ਦੇ ਰਾਜ ਦੇ ਵਿੱਚ ਕੋਈ ਸ਼ਸਤਰ ਨਹੀਂ ਸੀ ਰੱਖ ਸਕਦਾ, ਕੋਈ ਘੋੜ ਸਵਾਰੀ ਨਹੀਂ ਸੀ ਕਰ ਸਕਦਾ, ਕੋਈ ਨਗਾਰਾ ਨਹੀਂ ਸੀ ਵਜਾ ਸਕਦਾ। ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਸ਼ਸਤਰ ਵੀ ਪਹਿਨੇ, ਸਿੰਘਾਂ ਨੂੰ ਵੀ ਪਹਿਨਾਉਣਾ ਕੀਤੇ, ਸ਼ਸਤਰਧਾਰੀ ਹੋ ਕਰਕੇ। ਸ਼ਸਤਰਧਾਰੀ ਹੋਣ ਦੀ ਲੋੜ ਵੀ ਕਿਉਂ ਪਈ, ਕਾਰਨ ਕੀ ਬਣਿਆ ਕਿ ਜਿਸ ਸਮੇਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਸ੍ਰੀ ਆਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਰਹਿ ਰਹੇ ਸਨ, ਬੇਅੰਤ ਸੰਗਤਾਂ ਗੁਰੂ ਸਾਹਿਬ ਦਰਸ਼ਨਾਂ ਵਾਸਤੇ ਜਾਇਆ ਕਰਦੀਆਂ ਸਨ, ਕਿਉਂਕਿ ਪਿੱਛੇ ਵਿਖੜੇ ਪੈਂਡੇ ਪਹਾੜੀ ਇਲਾਕਾ, ਤੁਰ ਕਰਕੇ ਸੰਗਤਾਂ ਜਾਇਆ ਕਰਦੀਆਂ ਸਨ। ਇਹ ਜਿਹੜੇ ਪਹਾੜੀ ਸਨ ਕੀ ਕਰਿਆ ਕਰਦੇ ਸਨ ਕਿ ਸੰਗਤਾਂ ਦੇ ਕੋਲੋਂ ਜੋ ਰਸਤਾਂ ਬਸਤਾਂ ਮਾਇਆ ਜੋ ਵੀ ਭੇਟਾਵਾਂ ਗੁਰੂ ਘਰ ਦੀਆਂ ਧੱਕੇ ਨਾਲ ਖੋਹ ਲਿਆ ਕਰਦੇ ਸਨ। ਫਿਰ ਸੰਗਤਾਂ ਨੇ ਸਤਿਗੁਰ ਮਹਾਰਾਜ ਨੂੰ ਆ ਕਰਕੇ ਬੇਨਤੀ ਕੀਤੀ। ਫਿਰ ਸਤਿਗੁਰ ਮਹਾਰਾਜ ਨੇ ਕਿਹਾ ਸ਼ਸਤਰਧਾਰੀ ਹੋਵੋ, ਕਿ ਜਿਹਦੇ ਕੋਲ ਸ਼ਸਤਰ ਹੈ ਉਹਦੇ ਕੋਲੋਂ ਦੁਸ਼ਮਣ ਕੁਝ ਵੀ ਖੋਹ ਨਹੀਂ ਸਕੇਗਾ, ਚੁਰਾ ਨਹੀਂ ਸਕੇਗਾ। ਫਿਰ ਸਤਿਗੁਰ ਮਹਾਰਾਜ ਜੀ ਨੇ ਸਿੰਘਾਂ ਨੂੰ ਸ਼ਸਤਰਧਾਰੀ ਹੋਣ ਬਾਰੇ ਹੁਕਮ ਕੀਤਾ, ਘੋੜ ਸਵਾਰੀ ਸਿਖਾਈ, ਨਗਾਰਾ ਮੜਿਆ, ਰਣਜੀਤ ਨਗਾਰਾ ਵੱਜਦਾ ਸੀ। ਜਦੋਂ ਸਤਿਗੁਰ ਮਹਾਰਾਜ ਜੀ ਦੇ ਦੀਵਾਨ ਸਜਦੇ ਸਾਧ ਸੰਗਤ ਜੀਓ, ਉਦੋਂ ਵੀ ਨਗਾਰਾ ਵਜਾਇਆ ਜਾਂਦਾ। ਜਦੋਂ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਉਦੋਂ ਵੀ ਨਗਾਰਾ ਵਜਾਇਆ ਜਾਂਦਾ। ਜਦੋਂ ਫੌਜਾਂ ਸ਼ਿਕਾਰ ਨੂੰ ਚੜ੍ਹਦੀਆਂ ਸਨ ਉਦੋਂ ਵੀ ਨਗਾਰੇ ਵੱਜਦੇ ਸਨ। ਇਹ ਨਗਾਰੇ ਦੀ ਆਵਾਜ਼ ਸੁਣ ਸੁਣ ਕੇ ਪਹਾੜੀ ਰਾਜੇ ਦੁਖੀ ਹੋ ਗਏ ਕਿ ਕੌਣ ਹੈ ਜਿਹੜਾ ਸਾਡੀ ਜੂਹ ਦੇ ਵਿੱਚ ਆ ਕਰਕੇ ਨਗਾਰੇ ਵਜਾ ਰਿਹਾ ਹੈ। ਇਹਨਾਂ ਨੇ ਸਤਿਗੁਰ ਮਹਾਰਾਜ ਜੀਆਂ ਦੇ ਨਾਲ ਇੱਕ ਨਹੀਂ ਪਤਾ ਨਹੀਂ ਬੇਅੰਤ ਹੀ ਜੰਗਾਂ ਕੀਤੀਆਂ ਹੋਣਗੀਆਂ, ਬੜੇ ਝਗੜੇ ਕੀਤੇ, ਬਖੇੜੇ ਕੀਤੇ। ਇੱਕ ਦੋ ਜੰਗਾਂ ਕਰਕੇ ਜਦੋਂ ਹਾਰ ਦਾ ਮੂੰਹ ਵੇਖਣਾ ਪਿਆ, ਫਿਰ ਇਹਨਾਂ ਨੇ ਵਿਚਾਰ ਵੀ ਕੀਤੀ ਕਿ ਹੋ ਸਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਸੁਲ੍ਹਾ ਕਰ ਲਈਏ। ਕਹਿੰਦੇ ਸੁਲ੍ਹਾ ਕਰਨ ਵਾਸਤੇ ਆਏ, ਕੁਝ ਆਪਣੇ ਇਹਨਾਂ ਨੇ ਵਜ਼ੀਰ ਭੇਜਣਾ ਕੀਤੇ, ਕੁਝ ਸ਼ਰਤਾਂ ਰੱਖੀਆਂ ਗਈਆਂ। ਸਤਿਗੁਰ ਮਹਾਰਾਜ ਨੂੰ ਕਹਿਣ ਲੱਗੇ, ਸਤਿਗੁਰ ਮਹਾਰਾਜ ਜੀ ਅਸੀਂ ਆਪ ਜੀ ਦੇ Sikh ਬਣਨ ਵਾਸਤੇ ਤਿਆਰ ਹਾਂ। ਸਤਿਗੁਰ ਮਹਾਰਾਜ ਜੀ ਆਇਆਂ ਨੂੰ ਤੁਹਾਨੂੰ ਮੁਬਾਰਕ ਆਹੋ, ਅਸੀਂ ਤੇ ਆਪ ਆਖਦੇ ਹਾਂ ਪਹਾੜੀ ਰਾਜਿਓ, ਗੁਲਾਮੀ ਦੀ ਜ਼ਿੰਦਗੀ ਜੀਣ ਨਾਲੋਂ ਆਜ਼ਾਦ ਹੋ ਕਰਕੇ ਜੀਣਾ ਚਾਹੀਦਾ, ਤੁਸੀਂ ਗੁਲਾਮ ਹੋ। ਕਹਿਣ ਲੱਗੇ ਸਤਿਗੁਰ ਮਹਾਰਾਜ ਜੀ ਅਸੀਂ ਕਿਸ ਤਰ੍ਹਾਂ ਗੁਲਾਮ, ਅਸੀਂ ਤੇ ਰਾਜੇ ਹਾਂ। ਗੁਰੂ ਸਾਹਿਬ ਕਹਿੰਦੇ ਨਹੀਂ, ਤੁਸੀਂ ਗੁਲਾਮ ਹੋ, ਔਰੰਗਜ਼ੇਬ ਦੇ ਤੁਸੀਂ ਟੈਕਸ ਭਰਦੇ ਹੋ, ਗੁਲਾਮੀ ਹੈ ਹੋਰ ਕੀ ਹੈ।
ਕਹਿਣ ਲੱਗੇ, ਸਤਿਗੁਰੂ ਮਹਾਰਾਜ ਸਾਡੀਆਂ ਕੋਈ ਸ਼ਰਤਾਂ ਵਾ। ਸਤਿਗੁਰੂ ਮਹਾਰਾਜ ਕੇ ਦੱਸੋ ਤੁਹਾਡੀਆਂ ਕਿਹੜੀਆਂ ਸ਼ਰਤਾਂ ਬਈ? ਕਹਿੰਦੇ ਸਤਿਗੁਰੂ ਮਹਾਰਾਜ ਲੰਗਰ ਪ੍ਰਸ਼ਾਦਾ ਤਿਆਰ ਹੋਵੇ, ਸਾਡੀ ਜਿਹੜੀ ਪੰਗਤ ਵਾ ਵੱਖਰੀ ਲੱਗਣੀ ਚਾਹੀਦੀ ਆ। ਸਤਿਗੁਰੂ ਮਹਾਰਾਜ ਜੀ ਕਹਿੰਦੇ ਉਹ ਕਿਉਂ? ਕਹਿੰਦੇ ਅਸੀਂ ਰਾਜੇ ਹਾਂ, ਰਾਜਪੂਤ ਵਾਂ, ਅਸੀਂ ਨੀਵਿਆਂ ਦੇ ਨੀਵੀਆਂ ਜਾਤਾਂ ਵਿੱਚ ਬਹਿ ਕਰਕੇ ਪ੍ਰਸ਼ਾਦਾ ਨਹੀਂ ਛਕ ਸਕਦੇ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਜਾਓ ਪਹਾੜੀ ਰਹਿ, ਸਾਨੂੰ ਤੁਹਾਡੀ ਲੋੜ ਨਹੀਂ। ਜਿਨ੍ਹਾਂ ਨੂੰ ਤੁਸੀਂ ਨੀਵਾਂ ਗਿਣਦੇ ਹੋ, ਇਹਨਾਂ ਨੂੰ ਅਸੀਂ ਉੱਚੇ ਉੱਠ ਖਠਾਉਣਾ ਹੈ, ਉੱਚਿਆਂ ਕਰਨਾ ਹੈ। ਇੱਥੋਂ ਹੀ ਬਸ ਸਤਿਗੁਰੂ ਮਹਾਰਾਜ ਜੀ ਦਿਨ ਇਹਨਾਂ ਦਾ ਵੈਰ ਵਿਰੋਧ ਵੱਧਦਾ ਗਿਆ। ਬਹੁਤ ਲੰਬੇਰਾ ਇਤਿਹਾਸ ਹੈ, ਮੈਂ ਸੰਖੇਪ ਰੂਪ ਦੇ ਵਿੱਚ ਆਪ ਜੀ ਦੇ ਨਾਲ ਵਰਣਨ ਕਰਾਂਗਾ ਕਿ ਇਹਨਾਂ ਨੇ ਬਹੁਤ ਸਾਰੀਆਂ ਜੰਗਾਂ ਲੜੀਆਂ। ਇੱਕ ਮਸਤ ਹਾਥੀ ਨੂੰ ਸ਼ਰਾਬ ਪਿਆ ਕਰਕੇ ਕਿਲ੍ਹੇ ਤੇ ਹਮਲਾ ਕਰਨਾ ਕੀਤਾ। ਉਹਦੇ ਮੱਥੇ ਦੇ ਨਾਲ ਫੌਲਾਦ ਦੀਆਂ ਤਵੀਆਂ ਬੰਨ੍ਹੀਆਂ ਗਈਆਂ, ਉਹਦੀ ਸੁੰਡ ਨੂੰ ਤਲਵਾਰ ਬੰਨ੍ਹੀ ਗਈ, ਪਿੱਛੇ ਫੌਜਾਂ ਲਾ ਦਿੱਤੀਆਂ ਗਈਆਂ ਕਿ ਜਿਹੜਾ ਹਾਥੀ ਹੈ ਇਹ ਸਿੰਘਾਂ ਨੂੰ ਕਤਲ ਕਰਦਾ, ਸ਼ਹੀਦ ਕਰਦਾ ਹੋਇਆ ਕਿਲ੍ਹੇ ਦਾ ਦਰਵਾਜ਼ਾ ਤੋੜੇਗਾ। ਇਧਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬਹਾਦਰ ਯੋਧਿਆਂ ਨੂੰ ਤਿਆਰ ਬਰ ਤਿਆਰ ਕੀਤਾ ਹੈ। ਸਭ ਤੋਂ ਪਹਿਲਾਂ ਹਾਥੀ ਦਾ ਮੁਕਾਬਲਾ ਕਰਨ ਵਾਸਤੇ ਦੁਨੀ ਚੰਦ ਦਾ ਨਾਮ ਲਿਆ ਗਿਆ। ਕਹਿੰਦੇ ਦੁਨੀ ਚੰਦ ਬਹੁਤ ਜਵਾਨ ਸੀ, ਬਹੁਤ ਯੋਧਾ ਸੀ, ਬਹਾਦਰ ਸੀ, ਫੜਾਂ ਵੀ ਬੜੀਆਂ ਮਾਰਿਆ ਕਰਦਾ ਸੀ। ਕਹਿੰਦਾ ਕਿ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਜੰਗ ਮੈਦਾਨ ਦੇ ਵਿੱਚ ਲੋੜ ਪਈ, ਮੈਂ ਹਾਥੀ ਜਿਹੜੇ ਪੂਛਾਂ ਤੋਂ ਫੜ ਫੜ ਕੇ ਆਕਾਸ਼ ਦੇ ਵੱਲ ਮਾਰਾਂਗਾ। ਅੱਜ ਕਲਗੀਧਰ ਪਾਤਸ਼ਾਹ ਨੇ ਇਹਦਾ ਨਾਂ ਲਿਆ ਵਾ ਕਿ ਹਾਥੀ ਦੇ ਨਾਲ ਦੁਨੀ ਚੰਦ ਮੁਕਾਬਲਾ ਕਰੇਗਾ। ਕਹਿੰਦੇ ਦੁਨੀ ਚੰਦ ਇੰਨਾ ਡਰਿਆ, ਪੰਜਾਂ ਪਿਆਰਿਆਂ ਦੇ ਕੋਲ ਗਿਆ, ਜਾ ਕਰਕੇ ਤਰਲੇ ਲਏ, ਪਰ ਪੰਜਾਂ ਪਿਆਰਿਆਂ ਕਿਹਾ, ਦੁਨੀ ਚੰਦਾ ਤੂੰ ਤੇ ਭਾਗਾਂ ਵਾਲਾ ਵਾਂ, ਸਤਿਗੁਰ ਮਹਾਰਾਜ ਨੇ ਤੇਰੇ ਤੇ ਕਿਰਪਾ ਕਰਨੀ ਆ, ਹਾਥੀ ਦਾ ਮੁਕਾਬਲਾ ਕਰਾਂਗਾ ਤੇਰੀ ਜਿੱਤ ਹੋਵੇਗੀ। ਪਰ ਨਹੀਂ ਮੰਨਿਆ। ਰਾਤੋਂ ਰਾਤ ਕੁਝ ਸਾਥੀਆਂ ਨੂੰ ਨਾਲ ਲੈ ਕੇ ਸਾਧ ਸੰਗਤ ਜੋ ਕਿਲ੍ਹੇ ਦੀ ਕੰਧ ਟੱਪਣ ਲੱਗਾ। ਸਾਰੇ ਸਾਥੀ ਉੱਪਰ ਉਤਰ ਗਏ। ਜਦੋਂ ਇਹਦੀ ਵਾਰੀ ਆਈ, ਰੱਸਾ ਅੱਧ ਵਿੱਚੋਂ ਟੁੱਟ ਗਿਆ, ਲੱਤ ਟੁੱਟ ਗਈ, ਖੀਰ ਨੂੰ ਸੱਪ ਲੜ ਕਰਕੇ ਘਰੇ ਹੀ ਮੌਤ ਹੋ ਗਈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਅੰਮ੍ਰਿਤ ਵੇਲੇ ਸਿੰਘਾਂ ਨੇ ਖਬਰ ਦਿੱਤੀ, ਸਤਿਗੁਰ ਮਹਾਰਾਜ ਜੀਓ, ਦੁਨੀ ਚੰਦ ਤੇ ਰਾਤ ਦਾ ਡਰਦਾ ਮਾਰਾ ਭੱਜ ਗਿਆ ਹੈ, ਹਾਥੀ ਦੇ ਨਾਲ ਕੌਣ ਲੜੇਗਾ? ਸਤਿਗੁਰ ਮਹਾਰਾਜ ਕਹਿੰਦੇ ਹਾਥੀ ਦੇ ਨਾਲ ਸ਼ੇਰ ਲੜੇਗਾ, ਆ ਮਲਤਾਨੀਆਂ ਸੂਰਮਾ ਲੜੇਗਾ। ਭਾਈ ਬਚਿੱਤਰ ਸਿੰਘ ਵੱਲ ਸਤਿਗੁਰ ਮਹਾਰਾਜ ਨੇ ਇਸ਼ਾਰਾ ਕੀਤਾ। ਭਾਈ ਬਚਿੱਤਰ ਸਿੰਘ ਨੂੰ ਹੁਕਮ ਹੋਇਆ ਕਿ ਬਚਿੱਤਰ ਸਿੰਘ ਹਾਥੀ ਦਾ ਮੁਕਾਬਲਾ ਕਰਨਾ ਹੈ। ਸਤਿਗੁਰ ਮਹਾਰਾਜ ਜੀ ਆਪ ਜੀ ਕਿਰਪਾ ਕਰੋ, ਇੱਕ ਹਾਥੀ ਕੀ ਹਜ਼ਾਰਾਂ ਵੀ ਹਾਥੀ ਚੜ੍ਹ ਕਰਕੇ ਆ ਜਾਣ, ਮੈਂ ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਤਿਆਰ ਹਾਂ।
ਬੋਲੇ ਸੋ ਨਿਹਾਲ।
ਸਾਧ ਸੰਗਤ ਜੀ, ਭਾਈ ਬਚਿੱਤਰ ਸਿੰਘ ਨੇ ਤਿਆਰੀ ਕੀਤੀ ਹਾਥੀ ਦਾ ਮੁਕਾਬਲਾ ਕਰਨ ਵਾਸਤੇ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਣੇ ਕਰ ਕਮਲਾਂ ਦੇ ਨਾਲ ਇੱਕ ਨਾਗਣੀ ਦਿੱਤੀ ਆ ਕਿ ਇਸ ਨਾਗਣੀ ਹਾਥੀ ਦਾ ਮੱਥਾ ਵਿੰਨ ਦੇਣਾ ਹੈ। ਫਿਰ ਸਤਿਗੁਰ ਮਹਾਰਾਜ ਨੇ ਪੁੱਛਿਆ, ਬਚਿੱਤਰ ਸਿੰਘ ਵੇਖ ਹਾਂ, ਉਹ ਪਹਾੜੀ ਰਾਜਿਆਂ ਦੀ ਫੌਜ ਵਿੱਚ ਕਿਹੜਾ ਜਾਨਵਰ ਫਿਰਦਾ ਵਾ? ਭਾਈ ਬਚਿੱਤਰ ਸਿੰਘ ਕਹਿਣ ਲੱਗੇ, ਸਤਿਗੁਰ ਮਹਾਰਾਜ ਕੋਈ ਝੋਟਾ ਜਿਹਾ ਲੱਗਦਾ ਹਾਥੀ ਦੇ, ਮੈਨੂੰ ਲੱਗਦਾ ਨਹੀਂ ਜਿਹੜਾ ਸਾਡਾ ਮੁਕਾਬਲਾ ਕਰ ਸਕੇ। ਫਿਰ ਕੇਸਰੀ ਚੰਦ ਜਿਹੜਾ ਬੜਾ ਆਪਣੇ ਆਪ ਨੂੰ ਵੱਡਾ ਰਾਜਾ ਗਿਣਦਾ, ਬੜਾ ਬਹਾਦਰ ਗਿਣਦਾ ਸੀ, ਸਾਧ ਸੰਗਤ ਜੀ ਅਗਵਾਈ ਕਰਦਾ ਹੋਇਆ ਕੇਸਰੀ ਚੰਦ ਫੌਜਾਂ ਨੂੰ ਨਾਲ ਲੈ ਕਰਕੇ ਕਿਲ੍ਹੇ ਦੇ ਵੱਲ ਵਧਦਾ ਵਾ। ਇਧਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਊਦੇ ਸਿੰਘ ਦੀ ਡਿਊਟੀ ਲਾ ਦਿੱਤੀ ਆ ਕਿ ਤੁਸੀਂ ਕੇਸਰੀ ਚੰਦ ਦਾ ਸਿਰ ਵੱਢ ਕਰਕੇ ਲਿਆਉਣਾ ਵਾ। ਸਾਧ ਸੰਗਤ ਜੀ ਫੌਜਾਂ ਚੜ੍ਹੀਆਂ, ਹਾਥੀ ਚੜ੍ਹ ਕਰਕੇ ਆ ਰਿਹਾ ਹੈ, ਬਹੁਤ ਟਿੱਡੀ ਦਲ ਮਗਰ ਮਗਰ ਮਾਰ ਲੋ ਮਾਰ ਲੋ ਕਰਦਾ ਆ ਰਿਹਾ ਹੈ। ਇਧਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਹਾਦਰ ਯੋਧੇ ਕਿਲ੍ਹੇ ਚੋਂ ਬਾਹਰ ਆ ਕਰਕੇ ਲੜੇ ਆ। ਜਦੋਂ ਹਾਥੀ ਅੱਗੇ ਵੱਧਦਾ ਆ ਰਿਹਾ, ਬਾਬਾ ਬਚਿੱਤਰ ਸਿੰਘ ਨੇ ਬੜੇ ਜ਼ੋਰ ਦੇ ਨਾਲ ਹਾਥੀ ਦੇ ਸਿਰ ਵਿੱਚ ਨਾਗਣੀ ਮਾਰੀ ਆ। ਨਾਗਣੀ ਤਵਿਆਂ ਨੂੰ ਕੱਟਦੀ ਹੋਈ ਹਾਥੀ ਦੇ ਸਿਰ ਵਿੱਚੋਂ ਦੀ ਆਰ ਪਾਰ ਹੋ ਗਈ ਆ। ਹਾਥੀ ਚੀਕਾਂ ਮਾਰਦਾ ਹੋਇਆ ਪਿਛਾਂਹ ਨੂੰ ਭੱਜਿਆ ਵਾ, ਆਪਣੀ ਫੌਜ ਨੂੰ ਲਤਾੜਦਾ ਹੋਇਆ ਮਾਰਦਾ ਹੋਇਆ ਪਿਛਾਂਹ ਨੂੰ ਮਰ ਗਿਆ ਵਾ। ਇਧਰ ਕੇਸਰੀ ਚੰਦ ਦਾ ਸਿਰ ਭਾਈ ਊਦੇ ਸਿੰਘ ਨੇ, ਹਾਥੀ ਤੇ ਚੜ੍ਹਿਆ ਹੋਇਆ ਸੀ ਕੇਸਰੀ ਚੰਦ, ਭਾਈ ਊਦੇ ਸਿੰਘ ਨੇ ਬੜੇ ਫੁਰਤੀਲੀ ਦੇ ਨਾਲ ਸਾਧ ਸਿੰਘ ਹਾਥੀ ਦੇ ਉੱਪਰ ਚੜ੍ਹ ਕਰਕੇ ਊਦੇ ਸਿੰਘ ਨੇ ਜੋ ਕੇਸਰੀ ਚੰਦ ਦਾ ਸਿਰ ਵੱਢ ਕਰਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਲਿਆ ਕਰਕੇ ਰੱਖ ਦਿੱਤਾ। ਇਹ ਵੀ ਜੰਗ ਖਾਲਸੇ ਨੇ ਜਿੱਤ ਲਈ ਆ। ਫਿਰ ਇਹਨਾਂ ਨੂੰ ਜਦੋਂ ਹਾਰ ਦਾ ਮੂੰਹ ਵੇਖਣਾ ਪਿਆ, ਇਹਨਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਬੇਨਤੀਆਂ ਕੀਤੀਆਂ, ਸਤਿਗੁਰ ਮਹਾਰਾਜ ਜੀ ਉਹ ਸਾਡੀ ਬੇਨਤੀ ਪ੍ਰਵਾਨ ਕਰੋ, ਅਸੀਂ ਆਪ ਜੀ ਨੂੰ ਕੁਝ ਨਹੀਂ ਆਖਾਂਗੇ, ਇੱਕ ਵਾਰੀ ਆਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਖਾਲੀ ਕਰ ਜਾਓ। ਸੱਤ ਮਹੀਨੇ ਲੜਾਈ ਲੱਗੀ ਰਹੀ ਸਾਧ ਸੰਗਤ ਜੀ, ਸੱਤ ਮਹੀਨੇ ਅੰਦਰੋਂ ਰਾਸ਼ਨ ਪਾਣੀ ਵੀ ਮੁੱਕ ਗਿਆ ਵਾ, ਛਕਣ ਵਾਸਤੇ ਕੋਈ ਪਦਾਰਥ ਨਹੀਂ ਹੈ, ਪਰ ਫਿਰ ਵੀ ਬਹਾਦਰ ਯੋਧੇ ਬੜੀ ਦ੍ਰਿੜਤਾ ਦੇ ਨਾਲ ਲੜਦੇ ਰਹੇ। ਇਹਨਾਂ ਬੜੀਆਂ ਬੇਨਤੀਆਂ ਕੀਤੀਆਂ, ਤਰਲੇ ਲਏ, ਮਾਤਾ ਜੀ ਨੂੰ ਜਾ ਕਰਕੇ ਸੁਨੇਹੇ ਦਿੱਤੇ। ਮਾਤਾ ਜੀ ਕਹਿਣ ਲੱਗੇ, ਪੁੱਤਰ ਜੇ ਆਖਦੇ ਹਨ ਤੇ ਸਾਨੂੰ ਆਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡ ਦੇਣਾ ਚਾਹੀਦਾ ਹੈ। ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਮਾਤਾ ਜੀ ਬੜੇ ਬੇਈਮਾਨ ਵਾ, ਇਹਨਾਂ ਦਾ ਇਤਬਾਰ ਨਹੀਂ ਕਰਨਾ ਚਾਹੀਦਾ। ਚਲੋ ਕਹਿਣ ਕਹਾਉਣ ਤੇ ਸਾਰਿਆਂ ਦੇ ਕਹਿਣ ਤੇ ਸਤਿਗੁਰ ਮਹਾਰਾਜ ਜੀ ਕਿਲ੍ਹਾ ਛੱਡਣ ਦੀ ਤਿਆਰੀ ਕਰਨ ਲੱਗੇ। ਪਹਿਲਾਂ ਸਤਿਗੁਰ ਮਹਾਰਾਜ ਇੱਕ ਵਾਰ ਦੀ ਪਰਖ ਵੀ ਕੀਤੀ ਆ, ਸਾਧ ਸੰਗਤ ਜੀਓ, ਇਹਨਾਂ ਨੂੰ ਕਿਹਾ ਕਿ ਸਾਨੂੰ ਇਤਨੇ ਗੱਡੇ ਇਤਨੇ ਬਲਦ ਚਾਹੀਦੇ ਆ, ਸਭ ਤੋਂ ਪਹਿਲਾਂ ਅਸੀਂ ਆਪਣਾ ਸ਼ਾਹੀ ਖਜ਼ਾਨਾ ਕੱਢਣਾ ਇੱਥੋਂ ਤੇ ਫਿਰ ਅਸੀਂ ਆਪਣੀਆਂ ਫੌਜਾਂ ਲੈ ਕਰਕੇ ਬਾਹਰ ਜਾਵਾਂਗੇ ਕਿਲ੍ਹੇ ਚੋਂ।
ਇਹਨਾਂ ਨੇ ਸਾਧ ਸੰਗਤ ਜੀਓ ਗੱਡੇ ਅਤੇ ਬਲਦ ਦੇ ਦਿੱਤੇ ਆ। ਸਤਿਗੁਰ ਮਹਾਰਾਜ ਨੇ ਕੀ ਕੀਤਾ ਕਿ ਛੱਟਾਂ ਬੋਰੀਆਂ 'ਚ ਜੋ ਘੋੜੇ ਜੰਗ ਦੇ ਵਿੱਚ ਮਰ ਗਏ ਸਨ, ਹੋਰ ਜੋ ਸਾਜੋ ਸਮਾਨ ਅੰਦਰ ਪਿਆ ਸੀ, ਇਹਨਾਂ ਪਹਾੜੀ ਰਾਜਿਆਂ ਦੇ ਪਿੰਜਰ ਉੱਥੇ ਮਰਿਆ ਹੋਇਆਂ ਦੇ ਪਏ ਸਨ ਜਿਹੜੇ, ਇਹ ਸਤਿਗੁਰ ਮਹਾਰਾਜ ਜੀ ਨੇ ਇਹਨਾਂ ਸੱਠਾਂ ਦੇ ਵਿੱਚ ਬੋਰੀਆਂ ਵਿੱਚ ਪਾ ਕਰਕੇ ਜੋ ਕਿ ਗੱਡਿਆਂ ਤੋਂ ਸਾਰਾ ਜਿਹੜਾ ਗੰਦ ਮਾਲ ਸੀ ਅੰਦਰ ਪਿਆ, ਜੋ ਵੀ ਸਮਾਨ ਮਾੜਾ ਮੋਟਾ ਸੀ ਜਿਹੜਾ ਲੋੜੀਂਦਾ ਨਹੀਂ ਸੀ, ਉਹ ਛੱਟਾਂ ਦੇ ਵਿੱਚ ਲਿੱਦ ਭਰ ਕਰਕੇ ਘੋੜਿਆਂ ਦੀ ਗੱਡਿਆਂ ਉੱਪਰ ਲੱਦ ਕਰਕੇ ਸਤਿਗੁਰ ਮਹਾਰਾਜ ਜੀ ਨੇ ਉੱਪਰ ਸੋਹਣੇ ਗਲੀਚੇ ਦੁਸ਼ਾਲੇ ਪਾ ਕਰਕੇ ਗੱਡੇ ਬਾਹਰ ਭੇਜ ਦਿੱਤੇ। ਕੁਝ ਕੁ ਸਿੰਘਾਂ ਦੀ ਡਿਊਟੀ ਲਾਈ ਹੈ ਕਿ ਤੁਸੀਂ ਪਿੱਛੇ ਪਿੱਛੇ ਜਾਣਾ, ਜਦੋਂ ਫੌਜ ਕਿਤੇ ਧਾਵਾ ਕਰੇ ਤੇ ਛਾਲ ਮਾਰ ਕੇ ਕਿਲ੍ਹੇ ਵਿੱਚ ਆ ਕਰਕੇ ਪ੍ਰਵੇਸ਼ ਕਰ ਜਾਣਾ ਹੈ। ਸਾਧ ਸੰਗਤ ਜਦੋਂ ਗੱਡੇ ਬਾਹਰ ਕੱਢੇ ਆ, ਪਹਾੜੀ ਰਾਜਿਆਂ ਦੇ ਮਨ ਬੇਈਮਾਨ ਹੋ ਗਏ ਕਿ ਸਤਿਗੁਰ ਮਹਾਰਾਜ ਜੀ ਦਾ ਸ਼ਾਹੀ ਖਜ਼ਾਨਾ ਜਾ ਰਿਹਾ, ਰਾਤ ਦਾ ਸਮਾਂ ਸੀ, ਇਹਨਾਂ ਨੇ ਲੁੱਟ ਮਚਾ ਦਿੱਤੀ ਹੈ। ਸਾਰਾ ਸਾਜੋ ਸਮਾਨ ਜੋ ਲੁੱਟ ਲਿਆ ਹੈ, ਜੋ ਵੀ ਕਿਸੇ ਦੇ ਹੱਥ ਆਇਆ ਲੈ ਗਏ ਹਨ। ਸਤਿਗੁਰ ਮਹਾਰਾਜ ਕੁਝ ਕੁ ਸਿੰਘ ਕਿਲ੍ਹੇ ਤੋਂ ਬਾਹਰ ਗਏ, ਮੁੜ ਕੇ ਵਾਪਸ ਕਿਲ੍ਹੇ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਹਨ। ਫਿਰ ਜਦੋਂ ਇਹਨਾਂ ਨੇ ਰਾਤ ਦੇ ਸਮੇਂ ਸਭ ਕੁਝ ਲੁੱਟ ਕਰਕੇ ਆਪੋ ਆਪਣੇ ਤੰਬੂਆਂ 'ਚ ਲੈ ਗਏ, ਕੀ ਵੇਖਦੇ ਆ ਉਹਨਾਂ ਬੋਰੀਆਂ ਦੇ ਵਿੱਚੋਂ ਸੱਟਾਂ ਵਿੱਚੋਂ ਹੱਡੀਆਂ ਨਿਕਲਦੀਆਂ ਵਾ, ਲਿੱਦ ਨਿਕਲਦੀ ਆ, ਪਾਟੇ ਬਸਤਰ ਨਿਕਲਦੇ ਆ, ਤੇ ਬੜੇ ਸ਼ਰਮਿੰਦੇ ਹੋਏ। ਫਿਰ ਇਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਕੋਈ ਸਮਾਂ ਫਿਰ ਲੰਘਿਆ। ਫਿਰ ਸਾਧ ਸੰਗਤ ਜੀ ਉਹਨਾਂ ਪਹਾੜੀ ਰਾਜਿਆਂ ਨੇ ਜੋ ਕਿ ਗਊ ਦੀ ਕਸਮ ਖਾਧੀ ਆ, ਤੇ ਜਿਹੜੇ ਮੁਸਲਮਾਨ ਸਨ ਔਰੰਗਜ਼ੇਬ ਦੀ ਫੌਜ ਚੜ੍ਹ ਕਰਕੇ ਆਈ ਸੀ, ਖਵਾਜੇ ਪੀਰ ਵਰਗੇ, ਨਾਹਰ ਖਾਨ ਵਰਗੇ, ਇਹਨਾਂ ਨੇ ਕੁਰਾਨ ਦੀ ਕਸਮ ਖਾਧੀ ਆ, ਕਿਉਂਕਿ ਇਹਨਾਂ ਦੇ ਕੋਲ ਚਾਰਾ ਕੋਈ ਨਹੀਂ ਸੀ ਚੱਲ ਰਿਹਾ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਹਰਾ ਨਹੀਂ ਸੀ ਰਹੇ, ਬਹੁਤ ਲੰਮਾ ਸਮਾਂ ਇਹ ਜੰਗ ਚੱਲੀ ਆ। ਇਹਨਾਂ ਨੇ ਸਹੁੰ ਖਾਧੀ, ਕਸਮਾਂ ਖਾਧੀਆਂ, ਸਤਿਗੁਰ ਮਹਾਰਾਜ ਅੱਗੇ ਸਾਡੇ ਕੋਲ ਗਲਤੀ ਹੋ ਗਈ, ਸਾਡੇ ਕੁਝ ਸਿਪਾਹੀਆਂ ਨੇ ਗਲਤੀ ਕੀਤੀ ਆ, ਸਾਡੇ ਕਹਿਣੇ ਤੋਂ ਬਾਹਰੇ ਹੋ ਕਰਕੇ ਅਸੀਂ ਗਊ ਦੀ ਅਤੇ ਕੁਰਾਨ ਦੀ ਕਸਮ ਖਾਂਦੇ ਹਾਂ, ਇੱਕ ਵਾਰੀ ਕਿਲ੍ਹਾ ਛੱਡ ਜਾਓ, ਜਦੋਂ ਮੁੜ ਕੇ ਦੁਬਾਰਾ ਦਿਲ ਕਰੇ ਇਸ ਕਿਲ੍ਹੇ ਵਿੱਚ ਆ ਕਰਕੇ ਪ੍ਰਵੇਸ਼ ਕਰ ਜਾਇਓ। ਸਤਿਗੁਰ ਮਹਾਰਾਜ ਜੀ ਧਰਮ ਦੇ ਬੜੇ ਪੱਕੇ ਸਨ ਕਿ ਇਹਨਾਂ ਨੇ ਧਰਮ ਦਾ ਵਾਸਤਾ ਦਿੱਤਾ ਵਾ। ਮਾਤਾ ਜੀ ਵੀ ਕਹਿਣ ਲੱਗੇ, ਪੁੱਤਰ ਹੁਣ ਤੇ ਇਹਨਾਂ ਕਸਮਾਂ ਖਾ ਲਈਆਂ, ਇਹਨੂੰ ਆਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡ ਜਾਣਾ ਚਾਹੀਦਾ ਹੈ। ਸਿੰਘ ਵੀ ਬੜੇ ਭੁੱਖੇ ਭਾਣੇ ਬਹੁਤ ਵਿਆਕੁਲ ਹੋ ਗਏ ਸਨ। ਸਿੰਘ ਵੀ ਕਹਿਣ ਲੱਗੇ, ਸਤਿਗੁਰ ਮਹਾਰਾਜ ਜੀ ਆਪ ਜੀ ਕਿਰਪਾ ਕਰੋ, ਇੱਕ ਵਾਰੀ ਆਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡ ਜਾਈਏ, ਫਿਰ ਆਪਾਂ ਆ ਜਾਵਾਂਗੇ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਬਹਾਦਰ ਯੋਧਿਓ, ਜੇ ਥੋੜ੍ਹੇ ਕੁ ਦਿਨ ਹੋਰ ਰੁਕ ਜਾਓ ਤੁਹਾਨੂੰ ਰਾਜ ਭਾਗ ਬਖਸ਼ ਦੇਵਾਂਗੇ। ਪਰ ਨਿਰੰਕਾਰ ਪਰਮਾਤਮਾ ਵਾਹਿਗੁਰੂ ਦਾ ਹੁਕਮ ਐਸਾ ਸੀ, ਕੀਤਾ ਕਰਨਾ ਸਰਬ ਰਜਾਈ, ਕਿਸ ਕੀਚੇ ਜੇ ਕਰ ਸਕੀਏ, ਆਪਣਾ ਕੀਤਾ ਕਿਛੁ ਨਾ ਹੋਵੈ, ਜਿਉਂ ਹਰ ਭਾਵੇ ਤਿਉ ਰੱਖੀਏ, ਨਿਰੰਕਾਰ ਦਾ ਭਾਣਾ ਇਸ ਤਰ੍ਹਾਂ ਹੋਣਾ ਸੀ। ਇਤਿਹਾਸ ਰਚਨਾ ਸੀ ਮੇਰੇ ਸਤਿਗੁਰ ਮਹਾਰਾਜ ਜੀ ਨੇ। ਫਿਰ ਸਾਧ ਸੰਗਤ ਜੀਓ, ਜਦੋਂ ਇਹਨਾਂ ਨੇ ਕਸਮਾਂ ਖਾਧੀਆਂ, ਸਤਿਗੁਰ ਮਹਾਰਾਜ ਜੀ ਨੇ ਇਹਨਾਂ ਦੀ ਬੇਨਤੀ ਪ੍ਰਵਾਨ ਕਰਦਿਆਂ ਹੋਇਆਂ ਸਾਰਿਆਂ ਯੋਧਿਆਂ ਦੀ ਤਿਆਰੀ ਕੀਤੀ। ਕਹਿੰਦੇ ਜਿੰਨਾ ਵੀ ਸਤਿਗੁਰ ਮਹਾਰਾਜ ਦੇ ਕੋਲ ਖਜ਼ਾਨਾ ਸੀ, ਉਹ ਸਾਰੇ ਦਾ ਸਾਰਾ ਦਰਿਆ ਦੇ ਵਿੱਚ ਸਤਿਗੁਰ ਮਹਾਰਾਜ ਜੀ ਨੇ ਦਬਾ ਦਿੱਤਾ। ਮਾਤਾ ਜੀ ਕਹਿਣ ਲੱਗੇ, ਪੁੱਤਰ ਜੀ ਇਹ ਕੀ ਕੀਤਾ, ਸਿੰਘਾਂ ਦੇ ਵਿੱਚ ਵੰਡ ਦਿੰਦੇ। ਤੇ ਸਤਿਗੁਰ ਮਹਾਰਾਜ ਜੀ ਕਹਿੰਦੇ, ਮਾਤਾ ਜੀ ਉਹਨੂੰ ਇਹ ਦੱਸ ਕਿ ਜੇ ਤੂੰ ਮੈਨੂੰ ਆਪਣੇ ਹੱਥੀਂ ਜ਼ਹਿਰ ਦੇ ਸਕਦੀ ਹੈ? ਮਾਤਾ ਜੀ ਕਹਿੰਦੇ, ਨਹੀਂ ਪੁੱਤਰ, ਤੁਹਾਨੂੰ ਮੈਂ ਜ਼ਹਿਰ ਨਹੀਂ ਦੇ ਸਕਦੀ। ਫਿਰ ਸਤਿਗੁਰ ਮਹਾਰਾਜ ਜੀ ਕਹਿੰਦੇ, ਮੈਂ ਖਾਲਸਾ ਵੀ ਮੇਰਾ ਪੁੱਤਰ ਹੈ, ਇਹ ਜਿਹੜਾ ਚੜ੍ਹਾਵੇ ਦਾ ਧਨ ਦੌਲਤ ਹੈ ਨਿਰੀ ਜ਼ਹਿਰ ਹੈ, ਇਹ ਮੈਂ ਆਪਣੇ ਸਿੱਖਾਂ ਨੂੰ ਨਹੀਂ ਦੇ ਸਕਦਾ, ਇਹਨਾਂ ਨੂੰ ਰਾਜ ਭਾਗ ਦੇਵਾਂਗੇ। ਇਹ ਖਾਲਸਾ ਸਾਡਾ ਇੱਕ ਦਿਨ ਰਾਜ ਕਰੇਗਾ, ਸਮਾਂ ਆਉਣ ਤੱਕ ਇਹ ਮਾਇਆ ਵੀ ਇਹ ਜਿਹੜੀ ਦੱਬੀ ਹੈ, ਸਮਾਂ ਆਉਣ ਤੇ ਵਰਤਣਗੇ ਇਸ ਨੂੰ ਲੋੜ ਅਨੁਸਾਰ। ਸੋ ਰਹੋ ਵਿਚਾਰ, ਸਤਿਗੁਰ ਮਹਾਰਾਜ ਜੀ ਨੇ ਸ੍ਰੀ ਆਨੰਦਪੁਰ ਸਾਹਿਬ ਜੀ ਦੇ ਕਿਲ੍ਹੇ ਨੂੰ ਛੱਡਣ ਦੀ ਤਿਆਰੀ ਕੀਤੀ ਹੈ। ਸਾਰੇ ਸਿੰਘਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ। ਆਪ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਸਭ ਤੋਂ ਜਥੇ ਦੇ ਅੱਗੇ ਲੱਗੇ ਆ। ਵਿਚਕਾਰ ਮਾਤਾਵਾਂ ਸਾਡੀਆਂ ਜੋ ਸਤਿਗੁਰ ਮਹਾਰਾਜ ਜੀ ਦੇ ਮਹਿਲ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਤਿਗੁਰ ਮਹਾਰਾਜ ਜੀ ਨੇ ਜਥੇ ਦੇ ਵਿਚਕਾਰ ਰੱਖਿਆ ਹੈ। ਸਭ ਤੋਂ ਪਿੱਛੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਡਿਊਟੀ ਲਾ ਦਿੱਤੀ ਹੈ। ਤੇ ਖਾਲਸਾ ਪੰਥ ਕਿਤੇ ਇਹ ਨਾ ਆਖੇ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਆਪਣੇ ਪੁੱਤਰਾਂ ਨੂੰ ਨਾਲ ਲੈ ਕੇ ਪਹਿਲਾਂ ਹੀ ਅਗਾੜੀ ਚਲੇ ਗਏ ਸਨ। ਨਹੀਂ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਅਜੀਤ ਸਿੰਘ ਨੂੰ ਆਖਿਆ ਕਿ ਜਦੋਂ ਵੀ ਵੈਰੀ ਆ ਕਰਕੇ ਕਿਤੇ ਹਮਲਾ ਕਰੇ, ਡਟ ਕਰਕੇ ਮੁਕਾਬਲਾ ਕਰਨਾ ਹੈ। ਬਾਬਾ ਅਜੀਤ ਸਿੰਘ ਜੀ ਬੜੇ ਬਹਾਦਰ ਯੋਧੇ ਸਨ, ਤਲਵਾਰ ਦੇ ਤੀਰ ਦੇ ਨੇਜੇ ਦੇ ਬੜੇ ਧਣੀ ਸਨ। ਸਾਧ ਸੰਗਤ ਜੀ, ਰਾਤ ਦਾ ਸਮਾਂ ਹੈ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸ੍ਰੀ ਆਨੰਦਪੁਰ ਸਾਹਿਬ ਜੀ ਦੇ ਕਿਲ੍ਹੇ ਨੂੰ ਛੱਡਿਆ ਹੈ। ਉੱਥੇ ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਥਾਨ ਸੀ, ਉੱਥੇ ਇੱਕ ਸਿੰਘ ਦੀ ਡਿਊਟੀ ਲਾ ਦਿੱਤੀ ਹੈ ਕਿ ਤੂੰ ਇੱਥੇ ਸੇਵਾ ਕਰਿਆ ਕਰਨੀ ਹੈ, ਝਾੜੂ ਦਿਆ ਕਰਨਾ ਹੈ, ਦੀਵਾ ਜਗਾਇਆ ਕਰਨਾ ਹੈ। ਖਾਲਸਾ ਪੰਥ ਚੜ੍ਹਦੀ ਕਲਾ ਵਿੱਚ ਹੈ, ਇਹ ਨਿਸ਼ਾਨੀ ਹੈ। ਸਤਿਗੁਰੂ ਮਹਾਰਾਜ ਜੀ ਨੇ ਸਾਧ ਸੰਗਤ ਜੀ ਸ੍ਰੀ ਆਨੰਦਪੁਰ ਸਾਹਿਬ ਜੀ ਦੇ ਕਿਲ੍ਹੇ ਨੂੰ ਛੱਡਿਆ। ਰਾਤ ਦੇ ਸਮੇਂ ਥੋੜ੍ਹੀ ਹੀ ਦੂਰ ਤੇ ਗਏ ਹਨ ਤੇ ਵੈਰੀ ਨੇ ਹੱਲਾ ਕਰ ਦਿੱਤਾ ਹੈ। ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਹਾਦਰ ਯੋਧਿਆਂ ਦੇ ਕੋਲ ਅੱਜ ਕੋਈ ਕਿਲ੍ਹਾ ਨਹੀਂ, ਕੋਈ ਓਟ ਨਹੀਂ, ਕੋਈ ਆਸਰਾ ਨਹੀਂ। ਐ ਨਿੱਧਰੇ ਮੈਦਾਨ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਯੋਧਿਆਂ ਨੇ ਫਿਰ ਜੰਗ ਕੀਤੀ ਆ। ਏਕ ਨਹੀਂ ਅਨੇਕਾਂ ਹੀ ਸਿੰਘ ਸ਼ਹੀਦੀਆਂ ਵੀ ਪ੍ਰਾਪਤ ਕਰ ਗਏ ਆ, ਪਰ ਕਹਿੰਦੇ ਬਾਬਾ ਅਜੀਤ ਸਿੰਘ ਜੀ ਕੰਧ ਬਣ ਕੇ ਖੜ ਗਏ ਆ, ਵੈਰੀ ਦਲ ਦੀ ਹਿੰਮਤ ਨਹੀਂ ਇੰਨੀ ਕਿ ਅੱਗੇ ਵੱਧ ਸਕਣ। ਇਸ ਤਰ੍ਹਾਂ ਕਰਦਿਆਂ ਕਰਦਿਆਂ ਬਹੁਤ ਸਿੰਘ ਸ਼ਹੀਦੀਆਂ ਪ੍ਰਾਪਤ ਕਰ ਗਏ। ਪਹਾੜੀ ਰਾਜੇ ਅਤੇ ਮੁਸਲਮਾਨ ਜੇ ਔਰੰਗਜ਼ੇਬ ਦੀ ਫੇ ਫੌਜ ਸੀ, ਇਹ ਵੀ ਬਹੁਤ ਜੰਗ ਦੇ ਵਿੱਚ ਮਾਰੀ ਗਈ। ਅੱਜ ਦਿਨ ਮੇਰੇ ਸਤਿਗੁਰ ਮਹਾਰਾਜ ਜੀ ਨੇ ਸ੍ਰੀ ਆਨੰਦਪੁਰ ਸਾਹਿਬ ਜੀ ਦੇ ਕਿਲ੍ਹੇ ਨੂੰ ਛੱਡਣਾ ਕੀਤਾ ਹੈ। ਅੱਜ ਦੀ ਰਾਤ ਕਿਲ੍ਹਾ ਛੱਡਣਾ ਹੈ। ਅੱਜ ਜਿਹੜਾ ਸਵੇਰ ਦਾ ਅੰਮ੍ਰਿਤ ਵੇਲਾ ਹੋਣਾ ਹੈ, ਇਸ ਸਮੇਂ ਸਤਿਗੁਰ ਮਹਾਰਾਜ ਜੀ ਸਰਸਾ ਦੇ ਕਿਨਾਰੇ ਜਾਣਗੇ। ਸਰਸਾ ਦੇ ਕਿਨਾਰੇ ਤੇ ਬੈਠ ਕਰਕੇ ਅੰਮ੍ਰਿਤ ਵੇਲਾ ਹੋਵੇਗਾ, ਸਤਿਗੁਰ ਮਹਾਰਾਜ ਜੀ ਆਸਾ ਜੀ ਦੀ ਵਾਰ ਦਾ ਕੀਰਤਨ ਕਰਨਗੇ। ਤੇ ਉਧਰ ਵੈਰੀ ਦਲ ਜੰਗ ਦੇ ਵਿੱਚ ਜੋ ਕਿ ਚੜ੍ਹ ਕੇ ਆ ਰਿਹਾ ਬਹਾਦਰ ਯੋਧੇ, ਉਹਦਾ ਮੁਕਾਬਲਾ ਕਰਨਗੇ। ਉਹਨੂੰ ਭਾਈ ਉਦੇ ਸਿੰਘ ਵਰਗੇ, ਬਾਬਾ ਅਜੀਤ ਸਿੰਘ ਵਰਗੇ ਉਹਨਾਂ ਨੂੰ ਡੱਕ ਕਰਕੇ ਰੱਖਣਗੇ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਆਸਾ ਜੀ ਦੀ ਵਾਰ ਦੇ ਕੀਰਤਨ ਵਿੱਚ ਵਿਘਨ ਨਹੀਂ ਪੈਣ ਦਿੱਤਾ। ਤੇ ਸਾਨੂੰ ਵੀ ਇੱਥੋਂ ਸਿੱਖਿਆ ਮਿਲਦੀ ਗੁਰੂ ਸਵਾਰਿਓ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਜੰਗਾਂ ਯੁੱਧਾਂ ਦੇ ਵਿੱਚ ਵੀ ਅੰਮ੍ਰਿਤ ਵੇਲੇ ਬਾਣੀ ਦਾ ਨਾਗਾ ਨਹੀਂ ਪੈਣ ਦਿੱਤਾ। ਤੇ ਸਾਡਾ ਵੀ ਅੱਜ ਇਹ ਫਰਜ਼ ਬਣਦਾ ਹੈ, ਅਸੀਂ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਧੀਆਂ ਪੁੱਤਰ ਵਾਂ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, Gurbani ਦੇ ਨਾਲ ਜੁੜੀਏ, ਨਿਤਨੇਮੀ ਬਣੀਏ, ਸੰਗਤ ਕਰਿਆ ਕਰੀਏ। ਸੋ ਸਤਿਗੁਰ ਮਹਾਰਾਜ ਜੀ ਕਿਰਪਾ ਕਰ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਹੋ, ਨਾਨਕ ਚਾਉ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।